ਇੱਕੋ ਦਿਹਾੜੀ ਦੇ ਵਿੱਚ ਹੀ ਸਾਰਾ ਕੂੜ, ਸਾਰਾ ਫਰੇਬ ਭੰਨ ਕੇ ਉਸੇ ਵੇਲੇ ਗੁਰੂ ਵਾਲੇ ਬਣ ਜਾਂਦੇ ਨੇ, ਉਸੇ ਵੇਲੇ ਬਣ ਜਾਂਦੇ ਨੇ। ਆਪਾਂ ਵੇਖਦੇ ਹਾਂ ਕਿੰਨੀਆਂ ਥਾਵਾਂ ਤੇ ਐਸਾ ਵਰਤਦਾ, ਕਈ ਘਬਰਾਉਂਦੇ ਨੇ। ਠੀਕ ਹੈ, ਸਾਵਧਾਨ ਹੋਣ ਦੀ ਲੋੜ ਹੈ, ਘਬਰਾਉਣ ਦੀ ਲੋੜ ਨਹੀਂ। ਇਹ ਜਿਹੜਾ ਪੰਥ ਹੈ, ਮਹਾਂਪੁਰਸ਼ ਕਿਹਾ ਕਰਦੇ, ਇਹ ਪੰਥ ਕਿਸੇ ਟੋਪੀ ਵਾਲੇ ਦਾ ਚਲਾਇਆ ਹੋਇਆ ਨਹੀਂ ਹੈ।
ਉਹ ਜੋੜੇ ਜਮਾ ਕਰਾ ਕੇ ਵਾਹਿਗੁਰੂ ਜੀ, ਜੋੜੇ ਜਮਾ ਕਰਾ ਕੇ।
ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਦੇ ਦਾਨੀ ਦਾ ਪੰਥ ਹੈ। ਇਸ ਪੰਥ ਨੂੰ ਕਦੇ ਕੋਈ ਖਤਰਾ ਨਹੀਂ ਹੋ ਸਕਦਾ। ਮਹਾਰਾਜਾ ਦਲੀਪ ਸਿੰਘ ਨੂੰ ਦਹਾਕਿਆਂ ਬੱਧੀ ਉਹ ਵਰਗਲਾਉਂਦੇ ਰਹੇ, ਕਸਾਈ ਬਣਾ ਲਿਆ, ਕੇਸ ਕਤਲ ਕਰਵਾ ਦਿੱਤੇ। ਆਖਰ ਮਹਾਰਾਜਾ ਦਲੀਪ ਸਿੰਘ ਜਦੋਂ ਜਿੱਦ ਕਰਕੇ ਆਪਣੀ ਮਾਂ ਨੂੰ ਮਿਲਣ ਲਈ ਵਾਪਸ ਆਇਆ, ਕਲਕੱਤੇ ਵਿੱਚ ਮਾਂ ਤੇ ਪੁੱਤ ਦੀ ਮਿਲਣੀ ਹੋਈ। ਮਾਂ ਰੋ ਰੋ ਕੇ ਅੰਨ੍ਹੀ ਹੋ ਗਈ ਹੈ, ਜੋਤ ਚਲੀ ਗਈ ਹੈ। ਜਦੋਂ ਦਲੀਪ ਸਿੰਘ ਨੂੰ ਮਾਂ ਦੇ ਸਾਹਮਣੇ ਲਿਆਂਦਾ ਗਿਆ, ਦਲੀਪ ਸਿੰਘ ਹੈ ਤੇ ਮਾਂ ਹੈ, ਬਾਕੀ ਉੱਥੇ ਕੋਈ ਨਹੀਂ, ਸਭ ਨੂੰ ਬਾਹਰ ਭੇਜ ਦਿੱਤਾ ਹੈ। ਦਲੀਪ ਸਿੰਘ ਹੌਲੀ ਹੌਲੀ ਆਪਣੀ ਮਾਂ ਦੇ ਨੇੜੇ ਗਿਆ। ਜਦੋਂ ਮਾਂ ਆਖਿਆ, ਜਿੰਦ ਕੌਰ ਦੀਆਂ ਅੱਖਾਂ ਚੋਂ ਪਾਣੀ ਤੇ ਹੌਕੇ ਲੈ ਲੈ ਰੋਈ, ਤਰਲੇ ਲਏ ਆਪਣੇ ਅੰਦਰੋਂ, ਪੁੱਤਰਾ ਮੇਰੇ ਗਲ ਲੱਗ। ਪੁੱਤਰ ਜਦੋਂ ਅੱਗੇ ਹੋਇਆ, ਉਹਨੇ ਮਾਂ ਦੇ ਚਰਨ ਸਪਰਸ਼ ਕੀਤੇ ਤੇ ਮਾਂ ਨੇ ਕੰਬਦਾ ਕੰਬਦਾ ਹੱਥ ਅੱਗੇ ਵਧਾਇਆ, ਕਿਉਂਕਿ ਭੈੜੀਆਂ ਖਬਰਾਂ ਸੁਣੀਆਂ ਹੋਈਆਂ ਸੀ ਨਾ, ਪਰ ਦਿਲ ਨਹੀਂ ਸੀ ਮੰਨਦਾ। ਮਾਂ ਨੇ ਹੁਣ ਹੱਥ ਅੱਗੇ ਵਧਾਇਆ ਆਪਣੇ ਪੁੱਤ ਦੇ ਸਿਰ ਤੇ ਆਸ਼ੀਰਵਾਦ ਦੇਣ ਲਈ। ਜਿਵੇਂ ਮਾਂ ਦਾ ਹੱਥ ਪੁੱਤ ਦੇ ਸਿਰ ਤੇ ਗਿਆ, ਨਾ ਉੱਤੇ ਸੋਹਣਾ ਜੂੜਾ ਸੀ, ਨਾ ਸੋਹਣੀ ਦਸਤਾਰ ਸੀ, ਨਾ ਕਲਗੀ, ਨਾ ਜਿਗਾ। ਉਹਨੇ ਵੇਖਿਆ ਮੇਰੇ ਪੁੱਤ ਦੇ ਸਿਰ ਤੇ ਬੋਤੇ। ਇੱਕਦਮ ਮਾਂ ਤੜਫ ਉੱਠੀ, ਧਾਹਾਂ ਨਿਕਲ ਗਈਆਂ, ਰੋ ਪਈ। ਕਹਿਣ ਲੱਗੀ, ਵੇ ਦਲੀਪ ਸਿਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਵੇਲੇ ਦੁਨੀਆ ਤੋਂ ਤੁਰਿਆ, ਮੇਰਾ ਵੀ ਜੀ ਕੀਤਾ ਮੈਂ ਆਪਣੇ ਪਤੀ ਦੇ ਨਾਲ ਸੜ ਕੇ ਮਰ ਜਾ। ਪੁੱਤਰਾ, ਤੈਨੂੰ ਪੁੱਛਣ ਚੁੱਕਿਆ ਸੀ, ਤੇਰੇ ਮੁਖ ਵੱਲ ਵੇਖ ਕੇ ਜਿਉਂਦੀ ਰਹੀ, ਨਹੀਂ ਤੇ ਮੇਰੀ ਜ਼ਿੰਦਗੀ ਦਾ ਮਕਸਦ ਕੋਈ ਨਹੀਂ ਸੀ। ਪੁੱਤਰਾ, ਗੋਰਿਆਂ ਨੇ ਧੋਖਾ ਕੀਤਾ ਤੇ ਸਾਡੇ ਨੌਕਰਾਂ ਨੇ ਬੇਈਮਾਨੀ ਕੀਤੀ, ਤੇਰਾ ਰਾਜ ਭਾਗ ਅੰਗਰੇਜ਼ਾਂ ਨੇ ਖੋਹ ਲਿਆ। ਉਦੋਂ ਮੈਂ ਬੜੀ ਦੁਖੀ ਹੋਈ, ਪਰ ਉਦੋਂ ਵੀ ਮੈਂ ਰੋਈ ਨਹੀਂ, ਉਦੋਂ ਵੀ ਮੈਂ ਇਸ ਤਰ੍ਹਾਂ ਹੌਕੇ ਨਹੀਂ ਲਏ। ਪੁੱਤਰਾ, ਤੇਰੇ ਨਾਲੋਂ ਅੱਡ ਕੀਤਾ, ਉਦੋਂ ਵੀ ਮੈਂ ਏਦਾਂ ਹੌਕੇ ਨਹੀਂ ਲਏ। ਪੁੱਤਰਾ, ਮੈਨੂੰ ਕੈਦਾਂ ਝੱਲਣੀਆਂ ਪਈਆਂ, ਮੈਨੂੰ ਸਾਧੂ ਬਣ ਕੇ ਭਗੌੜੀ ਹੋਣਾ ਪਿਆ, ਮੈਨੂੰ ਥਾਂ ਥਾਂ ਤੇ ਭਟਕਣਾ ਪਿਆ, ਮੈਂ ਸਾਰਾ ਕੁਝ ਜੱਗ ਲਿਆ। ਵੇ ਪੁੱਤਾ, ਮੇਰਾ ਰਾਜ ਗਿਆ, ਵੇ ਸ਼ੇਰੇ ਪੰਜਾਬ ਗਿਆ, ਸਭ ਕੁਝ ਚਲਾ ਗਿਆ, ਮੈਨੂੰ ਕੋਈ ਪਰਵਾਹ ਨਹੀਂ। ਵੇ ਅੱਜ ਤੂੰ ਗੁਰੂ ਨਾਨਕ ਦੀ ਸਿੱਖੀ ਮੇਰੇ ਘਰੋਂ ਗਵਾ ਦਿੱਤੀ, ਐਡਾ ਦੁੱਖ ਮੇਰੀ ਜ਼ਿੰਦਗੀ ਵਿੱਚ ਕਦੇ ਨਹੀਂ ਹੋਇਆ।
ਤੂੰ ਮੇਰੇ ਘਰੋਂ ਗੁਰੂ ਨਾਨਕ ਦੀ ਸਿੱਖੀ ਵੀ ਗਵਾ ਦਿੱਤੀ। ਜਦੋਂ ਇਹ ਗੱਲਾਂ ਸੁਣੀਆਂ, ਦਲੀਪ ਸਿੰਘ ਤੜਫ ਉੱਠਿਆ ਔਰ ਦਹਾਕਿਆਂ ਬੱਧੀ ਉਹਦੇ ਅੰਦਰ ਜ਼ਹਿਰ ਭਰਿਆ ਸੀ, ਉਹਨਾਂ ਨੇ ਗੁੰਮਰਾਹ ਕੀਤਾ ਸੀ। ਇੱਕੋ ਬਚਨ ਦੇ ਨਾਲ ਸਾਰੇ ਭਰਮ ਟੁੱਟ ਗਏ। ਦਲੀਪ ਸਿੰਘ ਤੜਫ ਉੱਠਿਆ, ਰੋ ਪਿਆ। ਮਾਂ ਬੈਠੀ ਰੋਈ ਜਾਵੇ, ਪੁੱਤ ਬੈਠਾ ਰੋਈ ਜਾਵੇ, ਰੋਈ ਜਾਏ। ਆਖਰ ਦਲੀਪ ਸਿੰਘ ਨੇ ਹੰਝੂ ਪੂੰਝੇ, ਖੜਾ ਹੋ ਕੇ ਕਹਿੰਦਾ, ਮਾਂ, ਮੇਰੇ ਵੱਸ ਵਿੱਚ ਨਹੀਂ, ਮੈਂ ਤੇਰੇ ਸਰਤਾਜ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਮੋੜ ਲਿਆਵਾਂ, ਮੇਰੇ ਵੱਸ ਨਹੀਂ। ਮਾਂ, ਮੈਂ ਏਡਾ ਤਗੜਾ ਵੀ ਅਜੇ ਨਹੀਂ ਕਿ ਮੈਂ ਗੋਰਿਆਂ ਦੇ ਨਾਲ ਯੁੱਧ ਕਰਕੇ ਲੜ ਕੇ ਇਹਨਾਂ ਦੇ ਕੋਲੋਂ ਰਾਜ ਭਾਗ ਪੰਜਾਬ ਦਾ ਵਾਪਸ ਲੈ ਲਵਾਂ। ਮੈਂ ਤੇਰੇ ਨਾਲ ਇਹ ਵਾਅਦਾ ਨਹੀਂ ਕਰ ਸਕਦਾ। ਮਾਂ, ਮੈਂ ਹੋਰ ਵੀ ਕੋਈ ਵਾਅਦਾ ਤੇਰੇ ਨਾਲ ਨਹੀਂ ਕਰ ਸਕਦਾ। ਹਾਂ, ਇੱਕ ਵਾਅਦਾ ਜ਼ਰੂਰ ਕਰਾਂਗਾ, ਮੈਂ ਤੇਰੇ ਘਰ ਦੇ ਵਿੱਚੋਂ ਗੁਰੂ ਨਾਨਕ ਦੀ ਸਿੱਖੀ ਨੂੰ ਖਤਮ ਨਹੀਂ ਹੋਣ ਦੇਵਾਂਗਾ। ਗੁਰੂ ਨਾਨਕ ਦੀ ਸਿੱਖੀ ਮੈਂ ਮੋੜ ਕੇ ਤੇਰੇ ਘਰ ਵਿੱਚ ਲੈ ਕੇ ਆਵਾਂਗਾ। ਇਹ ਵਾਅਦਾ ਕੀਤਾ। ਦਲੀਪ ਸਿੰਘ ਨੇ ਉਸੇ ਦਿਨ ਤੋਂ ਪ੍ਰਣ ਕਰ ਲਿਆ, ਸਾਰਾ ਕੇਸ ਸਾਬਤ ਕਰ ਲੈ। ਉਹ ਦਲੀਪ ਸਿੰਘ ਦੇ ਵਾਰਸੋ ਜਾਗੋ, ਤੇ ਬੇਨਤੀ ਮੈਂ ਕਰਦਾ ਪਿਆ, ਮਾਂ ਦੇ ਵਿੱਚ ਸ਼ਕਤੀ ਹੈ। ਮਾਂ ਦਾ ਹੱਥ ਸਿਰ ਤੇ ਗਿਆ, ਦਲੀਪ ਸਿੰਘ ਦੇ ਅੰਦਰ ਦੇ ਸਾਰੇ ਭਰਮ ਟੁੱਟ ਗਏ। ਇੱਕੋ ਦਿਨ ਦੇ ਵਿੱਚ ਹੀ ਦਲੀਪ ਸਿੰਘ ਮੁੜ ਕੇ ਉਹ ਦਲੀਪ ਸਿੰਘ ਬਣ ਗਿਆ ਜਿਹੜਾ ਕਦੇ ਲਾਹੌਰ ਦੇ ਰਾਜ ਤਖਤ ਦੇ ਉੱਤੇ ਬੈਠਾ ਸੀ। ਹਜੂਰ ਸਾਹਿਬ ਅਬਚਲ ਨਗਰ ਪਹੁੰਚ ਕੇ, ਕਿਉਂਕਿ ਪੰਜਾਬ ਆ ਨਹੀਂ ਸੀ ਸਕਦਾ, ਹਜੂਰ ਸਾਹਿਬ ਜਾ ਕੇ ਯਾਚਨਾ ਕੀਤੀ, ਮੁੜ ਕੇ ਅੰਮ੍ਰਿਤ ਛਕਿਆ, ਤਿਆਰ ਬਰ ਤਿਆਰ ਸਿੰਘ ਸਜਿਆ। ਮਾਂ ਨੂੰ ਸਿੱਖੀ ਵਾਪਸ ਮੋੜ ਕੇ ਲਿਆ ਕੇ ਦਿੱਤੀ। ਮਾਂ ਦੇ ਕੋਲੋਂ ਅਸੀਸ ਲਈ। ਮਾਂ ਦੇ ਆਸ਼ੀਰਵਾਦ ਵਿੱਚ ਇੰਨੀ ਸ਼ਕਤੀ ਹੈ, ਜੇ ਮਾਂ ਸਿਰ ਤੇ ਹੱਥ ਧਰਦਾ ਹੈ ਤੇ ਪੁੱਤਰ ਵੱਡੇ ਤੋਂ ਵੱਡੇ ਗੁੰਮਰਾਹਕੁਨ ਪ੍ਰਚਾਰ ਦੇ ਵਿੱਚੋਂ, ਵੱਡੀ ਤੋਂ ਵੱਡੀ ਜਿਹੜੀ ਹੈ ਬੇਮੁਖਤਾਈ ਦੇ ਵਿੱਚੋਂ ਨਿਕਲ ਕੇ ਉਹ ਵੀ ਬਿਲਕੁਲ ਸੱਚ ਦੇ ਗੁਰੂ ਦੇ ਮਾਰਗ ਦੇ ਉੱਤੇ ਚੱਲ ਪੈਂਦਾ ਹੈ। ਮਾਂ ਦੇ ਵਿੱਚ ਸ਼ਕਤੀ ਹੈ। ਇੱਕ ਬੇਨਤੀ ਆ, ਧਿਆਨ ਨਾਲ ਸੁਣਿਓ। ਮਹਾਰਾਜਾ ਦਲੀਪ ਸਿੰਘ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਗਿਆ। ਚਲੋ ਉਹਦਾ ਜੀਵਨ ਸੰਘਰਸ਼ ਵਿੱਚ ਲੱਗਿਆ, ਪੈਰਿਸ ਵਿੱਚ ਉਹ ਪੂਰਾ ਹੋਇਆ ਤੇ ਜਦੋਂ ਵਾਪਸ ਉਹਦੀ ਦੇਹ ਇੰਗਲੈਂਡ ਗਈ ਨਾ, ਇੰਨਾ ਪਾਪ ਭਰਿਆ ਇਹਨਾਂ ਦੇ ਅੰਦਰ। ਵੇਖੋ ਕਿੰਨੀ ਹੈਰਾਨੀ ਦੀ ਗੱਲ ਹੈ, ਬੋਰਡ ਲਾਉਂਦੇ ਨੇ ਪੰਜਾਬ ਦੀ ਧਰਤੀ ਤੇ, ਲਿਖਦੇ ਨੇ ਕਰੂਸੇਡ। ਕਰੂਸੇਡ ਦਾ ਮਤਲਬ ਕੀ ਹੈ? ਧਰਮ ਯੁੱਧ। ਕਰੂਸੇਡ ਕਿਤੇ ਲੱਭੋ ਇੰਟਰਨੈਟ ਦੇ ਵਿੱਚੋਂ। ਕਰੂਸੇਡ ਦਾ ਮਤਲਬ ਹੈ ਜਰੂਸ਼ਲਮ ਦੇ ਕਬਜ਼ੇ ਲਈ ਇੱਕ ਬੰਨੇ ਈਸਾਈ, ਇੱਕ ਬੰਨੇ ਮੁਸਲਮਾਨ, ਜਦੋਂ ਫੌਜਾਂ ਲੜਦੀਆਂ ਸੀ ਉਹਨੂੰ ਕਹਿੰਦੇ ਸੀ ਕਰੂਸੇਡ। ਪੰਜਾਬ ਦੀ ਧਰਤੀ ਤੇ ਬੋਰਡ ਲਾਏ ਨੇ ਕਰੂਸੇਡ ਦੇ। ਜੇ ਸਿੱਖ ਕਹਿ ਦੇਵੇ ਧਰਮ ਯੁੱਧ, ਤੇ ਪ੍ਰਸ਼ਾਸਨ ਵੀ ਸੁੱਖ ਨਾਲ ਸਾਡਾ ਪੰਜਾਬ ਦਾ ਏਦਾਂ ਦਾ ਹੈ। ਜੇ ਸਿੱਖ ਦੇ ਮੂੰਹੋਂ ਨਿਕਲ ਗਿਆ ਧਰਮ ਯੁੱਧ, ਉਸੇ ਵੇਲੇ ਪਰਚਾ ਹੋ ਜਾਣਾ ਹੈ। ਇਹਨਾਂ ਦੇ ਗੁਰੂ ਸ਼ੇਰ ਦੇ ਲੱਗੇ ਹੋਏ ਬੋਰਡ ਤੇ ਵਾਰ-ਵਾਰ ਉਹਨਾਂ ਮਾਫੀਆਂ ਮੰਗੀਆਂ, ਟਲਦੇ ਫੇਰ ਨਹੀਂ। ਪ੍ਰਸ਼ਾਸਨ ਵੀ ਕੇਵਲ ਗੋਂਗਲੂਆਂ ਤੋਂ ਮਿੱਟੀ ਝਾੜਨ ਤੱਕ ਸੀਮਤ ਹੈ, ਕਦੇ ਕਾਰਵਾਈ ਨਹੀਂ ਹੁੰਦੀ ਕਿ ਆ ਪੰਜਾਬ ਨੂੰ ਅੱਗ ਲਾਉਣ ਵਾਲੀਆਂ ਗੱਲਾਂ ਕਿਉਂ ਕਰਦੇ ਹੋ, ਕਦੇ ਕਾਰਵਾਈ ਨਹੀਂ ਹੁੰਦੀ, ਇਹ ਕਦੇ ਕਾਰਵਾਈ ਨਹੀਂ ਹੁੰਦੀ। ਸਾਧ ਸੰਗਤ ਜੀ, ਮਹਾਰਾਜਾ ਦਲੀਪ ਸਿੰਘ ਸਿੰਘ ਸਜ ਗਿਆ ਇੰਗਲੈਂਡ ਦੇ ਵਿੱਚ, ਉਹਨਾਂ ਦੁਸ਼ਟਾਂ ਨੇ ਉਹਦਾ ਸੰਸਕਾਰ ਸਿੱਖ ਰਹੁ ਰੀਤੀ ਅਨੁਸਾਰ ਨਹੀਂ ਕੀਤਾ। ਅੱਜ ਵੀ ਇੰਗਲੈਂਡ ਜਾਂਦੇ ਹੋ ਤੇ ਮਹਾਰਾਜਾ ਦਲੀਪ ਸਿੰਘ ਦੀ ਕਬਰ ਬਣੀ ਹੋਈ ਹੈ। ਕਿਉਂ? ਜਿਹੜਾ ਸਿੱਖ ਧੋਖੇ ਬੇਈਮਾਨੀ ਨਾਲ ਉਹਨਾਂ ਈਸਾਈ ਬਣਾਇਆ, ਉਹ ਮੁੜ ਕੇ ਸਿੰਘ ਸੱਜ ਗਿਆ। ਜੀ ਉਹਦਾ ਸੰਸਕਾਰ ਸਿੱਖ ਰਹੁ ਰੀਤੀ ਅਨੁਸਾਰ ਨਹੀਂ ਸੀ ਹੋਣਾ ਚਾਹੀਦਾ, ਹੋਣਾ ਚਾਹੀਦਾ ਸੀ। ਪਰ ਇਹ ਲੋਕ ਏਡੇ ਵੱਡੇ ਬੇਈਮਾਨ ਨੇ, ਇਹਨਾਂ ਨੇ ਉਸ ਮਰੇ ਹੋਏ ਦਾ ਵੀ ਲਿਹਾਜ਼ ਨਹੀਂ ਕੀਤਾ। ਸਾਧ ਸੰਗਤ ਜੀ, ਉਹਦੀ ਲਾਸ਼ ਦਾ ਵੀ ਧਰਮ ਪਰਿਵਰਤਨ ਕਰਵਾ ਦਿੱਤਾ। ਇਹ ਹੈ ਇਹਨਾਂ ਦੀ ਉਹ ਭੈੜੀ ਖੇਡ ਧਰਮ ਪਰਿਵਰਤਨ ਦੀ। ਤੇ ਧਿਆਨ ਦੇਣਾ, ਯੂਪੀ ਵਿੱਚ ਕਾਨੂੰਨ ਬਣ ਸਕਦੇ ਆ, ਐਮਪੀ ਵਿੱਚ ਬਣ ਸਕਦੇ ਆ, ਹੋਰ ਇਲਾਕਿਆਂ ਵਿੱਚ ਬਣ ਸਕਦੇ ਆ, ਪੰਜਾਬ ਦੇ ਵਿੱਚ ਕਿਉਂ ਨਹੀਂ ਬਣ ਸਕਦੇ ਭਾਈ? ਪੰਜਾਬ ਦੇ ਵਿੱਚ ਕਿਉਂ ਨਹੀਂ ਬਣ ਸਕਦੇ? ਇੱਥੇ ਨਾਮ ਦੇ ਤਾਂ
ਇਸ ਵੇਲੇ ਆਪਾਂ ਬਹੁਤ ਪਿੱਛੇ ਖੜੇ ਹਾਂ। ਸੰਗਤ ਦੇਖੋ, ਮਤਲਬ ਅੱਧਾ ਕਿਲੋਮੀਟਰ ਹੋਊਗਾ ਗੁਰੂ ਘਰ, ਅੱਧਾ ਕਿਲੋਮੀਟਰ ਹੋਣਾ ਮੇਰੇ ਹਿਸਾਬ। ਉਧਰ ਦੇਖੋ ਅੱਗੇ, ਇਹ ਚੁਪਹਿਰਾ ਸਾਹਿਬ ਸ਼ੁਰੂ ਹੋਣ ਤੋਂ ਪਹਿਲਾਂ, ਹਜੇ ਚੁਪਹਿਰਾ ਸਾਹਿਬ ਸ਼ੁਰੂ ਹੋਣਾ ਹੈ, ਮਤਲਬ ਲਾ ਲਓ ਵੀ ਸਾਢੇ ਗਿਆਰਾਂ ਵਜੇ ਦਾ ਟਾਈਮ ਹੈ ਤੇ ਹਜੇ ਦੇਖ ਲਓ ਕਿੰਨੀ ਸੰਗਤ ਆ ਰਹੀ ਹੈ। ਅੱਧਾ ਕਿਲੋਮੀਟਰ ਗੁਰੂ ਘਰ ਤੋਂ ਪਿੱਛੇ ਖੜਾ ਮੈਂ ਤੇ ਉਹ ਅੱਗੇ ਤੱਕ ਪਤਾ ਨਹੀਂ ਕਿੱਥੇ ਤੱਕ ਰੋਡ ਏਦਾਂ ਹੀ ਭਰਿਆ ਹੀ ਹੁੰਦਾ।
ਸੰਗਤ ਦੀ।
ਹਜੇ ਵੀ ਦੇਖੋ ਸੰਗਤ ਅਜੇ ਸ਼ੁਰੂ ਨਹੀਂ ਹੋਇਆ ਚੁਪਹਿਰਾ ਸਾਹਿਬ, ਦਸ ਮਿੰਟ ਪਏ ਆ ਅਜੇ ਸੰਗਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਇਸ ਵੇਲੇ ਨਾ ਅਹ, ਗੁਰੂ ਘਰ ਤੋਂ ਬਾਬਾ ਦੀਪ ਸਿੰਘ ਜੀ ਦੇ ਅਹ, ਸ਼ਹੀਦਾਂ ਸਾਹਿਬ ਅੱਧਾ ਕਿਲੋਮੀਟਰ ਲਗਭਗ ਪਿੱਛੇ ਆ, ਪਰ ਮਗਰ ਹਜੇ ਵੀ ਸੰਗਤ ਦੇਖੋ, ਹਜੇ ਦਸ ਮਿੰਟ ਪਏ ਆ ਚੁਪਹਿਰਾ ਸਾਹਿਬ ਸ਼ੁਰੂ ਹੋਣ ਨੂੰ। ਸੰਗਤ ਦੇਖੋ ਮਗਰ। ਅਹ, ਤੁਹਾਨੂੰ ਇੱਧਰ ਵੀ ਝਲਕਾਰਾ ਦਿਖਾ ਦਿੰਦਾ। ਆਹ ਦੇਖੋ, ਅਜੇ ਬਹੁਤ ਅੱਗੇ ਆ ਜਾ ਕੇ ਨਾ ਗੁਰੂ ਘਰ ਤੇ, ਪਰ ਇੱਧਰ ਦੇਖੋ ਇਹ ਹਜ਼ੂਰ ਸਾਹਿਬ ਆਪਣੇ ਸੰਗਤ ਉੱਥੇ ਆਈ ਹੈ ਤੇ ਸੰਗਤ ਸਾਨੂੰ ਇੱਕ ਹਜ਼ੂਰ ਸਾਹਿਬ ਮਿਲੀ ਸੀ ਉੱਥੇ, ਉਹ ਵੀ ਸਾਨੂੰ ਇੱਥੇ ਟੱਕਰੀ ਹੈ ਨਾ। ਤੇ ਆ ਦੇਖ ਲਓ ਜੀ। ਪਰ ਯਾਰ ਅਹ,